ਇਹ ਨਾ ਮੋਗੇ ਤੋਂ ਬਰਨਾਲੇ ਵੱਡੇ ਰੋਡ ਤੇ ਡਾਲੇ ਕੋਈ ਇਹਦੇ ਵਿੱਚ ਗੱਡੀ ਗੁੱਡੀ ਮਾਰ ਗਿਆ ਤੇ ਆਪ ਨਿਕਲ ਗਿਆ ਤੇ ਇਹਨੂੰ ਇੱਥੇ ਹੀ ਛੱਡ ਗਿਆ ਤੜਫਦੇ ਨੂੰ। ਤੁਸੀਂ ਦੇਖ ਲਓ ਬਈ ਬੇਜ਼ਬਾਨ ਦਾ ਯਾਰ ਕੀ ਕਸੂਰ ਆ, ਹਨਾ? ਵੀ ਘੱਟੋ ਘੱਟ ਸਹੁਰਿਆਂ ਨੂੰ ਚੱਕ ਦੇ ਜਾਂ ਇਹਦਾ ਕੋਈ ਦੇਖ ਰੇਖ ਕਰ ਲਾ। ਆਪ ਨਿਕਲ ਗਿਆ ਤੇ ਦੇਖ ਲਓ ਵੀ ਇਹ ਇਹਨੂੰ ਇੱਥੇ ਹੀ ਤੜਫਦਾ ਛੱਡ ਗਿਆ। ਬਹੁਤ ਮਾੜੀ ਗੱਲ ਆ, ਜੇ ਬੇਜ਼ਬਾਨ ਨਾਲ ਕਰਾਂਗੇ ਅੱਗੇ ਜਾ ਕੇ ਸਾਡੇ ਨਾਲ ਵੀ ਐਵੇਂ ਹੀ ਹੋਣਾ। ਜੇ ਅਸੀਂ ਇਸ ਤਰ੍ਹਾਂ ਕਰਿਆ ਤਾਂ ਤੁਸੀਂ ਦੇਖ ਲਓ ਵੀ ਸਾਡਾ ਵੀ ਮਾੜਾ ਹੀ ਹਾਲ ਹੋਊਗਾ। ਜੇ ਅਸੀਂ ਕਿਸੇ ਬੇਜ਼ਬਾਨ ਦੇ ਨਾਲ ਇਸ ਤਰ੍ਹਾਂ ਮਾਰ ਕੇ ਤੇ ਮੁੜ ਕੇ ਪਤਾ ਨਹੀਂ ਲਿਆ ਤੇ ਸੁੱਟ ਕੇ ਤੁਰ ਜਾਣਾ, ਬਹੁਤ ਮਾੜੀ ਗੱਲ ਆ, ਬਹੁਤ ਜ਼ਿਆਦਾ। ਇਹ ਮੈਂ ਇੱਧਰੋਂ ਲੰਘਣ ਲੱਗਿਆ ਤੇ ਮੈਂ ਬੈਕ ਕਰਕੇ ਗੱਡੀ ਵੇਖੀ, ਫਿਰ ਮੈਨੂੰ ਪਤਾ ਲੱਗਿਆ ਵੀ ਬਹੁਤ ਮਾੜੀ ਗੱਲ ਆ। ਹੁਣ ਇਹਨੂੰ ਲਿਜਾ ਕੇ ਇਹਦਾ ਇਲਾਜ ਇਲੂਜ ਕਰਾਉਂਦੇ ਆ। ਤੇ ਐਂ ਕਰ, ਇਹਨੂੰ ਇਹਦੇ 'ਚ ਰੱਖ ਦੇ। ਹਾਂ, ਇਹਦੇ ਉੱਤੇ ਰੱਖ ਕੇ ਨਾ, ਇੱਥੇ ਰੱਖ ਦੇ। ਹਾਂ, ਇਹਦੇ ਉੱਤੇ ਐਂ ਰੱਖ ਦੇ। ਚਲੋ, ਇਹਨੂੰ ਉਹਦੇ ਉੱਤੇ ਰੱਖ ਦੇ, ਵੱਢਦਾ ਨਹੀਂ ਆ, ਮੌਜ ਨਾਲ ਰੱਖ ਦੇ, ਕੋਈ ਨਹੀਂ। ਇਹ ਵਿਚਾਰੇ 'ਚ ਗੱਡੀ ਵੱਜ ਗਈ ਨਾ, ਤਾਂ ਕਰਕੇ ਟੁੱਟ ਭੱਜ ਹੋ ਗਿਆ ਹੋਊ ਕੁਛ। ਬਸ ਇਹਨੂੰ ਐਂ ਟੇਢਾ ਕਰਕੇ ਪਾ ਜੇ ਦੇ, ਬਸ ਸਹੀ ਜਿਹਾ ਪਾ ਦੇ ਬਸ, ਕੋਈ ਨਹੀਂ, ਹੱਥ ਧੋ ਲਈਂ। ਚੱਲ, ਬਹੁਤ ਧੰਨਵਾਦ, ਇਹਦਾ ਵਿਚਾਰੇ ਦਾ ਇਲਾਜ ਕਰਾ ਦਿਆਂਗੇ ਬਾਈ, ਠੀਕ ਆ? ਓਕੇ, ਵਾਹਿਗੁਰੂ ਕਿਰਪਾ ਰੱਖੇ। ਪਰ ਲੇਕਿਨ ਬਹੁਤ ਮਾੜੀ ਗੱਲ ਆ, ਜਿਹੜਾ ਬੰਦਾ ਐਂ ਮਾਰ ਕੇ ਨਿਕਲ ਜਾਂਦਾ ਨਾ, ਬਾਹਲੀ ਮਾੜੀ ਗੱਲ ਆ। ਲਓ ਜੀ, ਆਪਾਂ ਇਹਨੂੰ ਗੱਡੀ 'ਚ ਰੱਖ ਲਿਆ ਤੇ ਹੁਣ ਇਹਨੂੰ ਜਾ ਕੇ ਇਲਾਜ ਇਲੂਜ ਕਰਾ ਕੇ ਤੇ ਵਾਹਿਗੁਰੂ ਦੀ ਕਿਰਪਾ ਨਾਲ ਇਹਨੂੰ ਕਰ ਦਿਆਂਗੇ ਕਾਇਮ।